ਫਗਵਾੜੇ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਜਿਸ ਦੇ ਚਲਦੇ ਹੋਏ ਨਿਹੰਗ ਸਿੰਘਾਂ ਵੱਲੋਂ ਬੀਤੀ ਰਾਤ ਨੂੰ ਹੀ ਬੇਅਦਬੀ ਕਰਨ ਆਏ ਨੌਜਵਾਨ ਨੂੰ ਸੋਧ ਦਿੱਤਾ ਗਿਆ ਦੇਖੋ ਪੂਰੀ ਰਿਪੋਰਟ ਮੌਕੇ ਦੇ ਉੱਤੇ ਫਗਵਾੜਾ ਪੁਲਿਸ ਦੇ ਆਲਾ ਅਧਿਕਾਰੀ ਵੀ ਮੌਜੂਦ ਹਨ ਜੋ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੰਗੂ ਮੱਟ ਮੇਰਾ ਪੁੱਤ ਹੀ ਆ ਤੇ ਇਹ ਆਇਆ ਸੀ ਕਿਸੇ ਕੰਮ ਇੱਥੇ ਠੀਕ ਆ ਇਹ ਰਾਤ ਉਰੇ ਰੁਕ ਗਿਆ ਹਨੇਰਾ ਹੋ ਗਿਆ ਹੁਣ ਗੁਰਦੁਆਰੇ ਰੁਕ ਗਿਆ ਤੇ ਜਦੋਂ ਉਹ ਬੰਦਾ ਆਇਆ ਬੇਆਦਬੀ ਕਰਨ ਬੇਆਦਬੀ ਕਰਨ ਆਇਆ ਇਹਨੇ ਪੁੱਛਿਆ ਉਹਨੂੰ ਵੀ ਭਾਈ ਤੂੰ ਕੀ ਚੱਕਰ ਆ ਕਿਵੇਂ ਆ ਉਹ ਕਹਿੰਦਾ ਵੀ ਮੈਨੂੰ ਪੈਸੇ ਦਿੱਤੇ ਗਏ ਆ 3-4000 ਰੁਪਈਆ ਠੀਕ ਆ ਫਿਰ ਇਹਨੇ ਪਿਆਰ ਨਾਲ ਕਈ ਵਾਰ ਪੁੱਛਿਆ ਵੀ ਉਹਨੂੰ ਭਾਈ ਤੂੰ ਦੱਸ ਦੇ ਉਹਦਾ ਨੌ 10 ਬੰਦੇ ਦਾ ਨਹੀਂ ਦੱਸਿਆ ਇਹ ਬੰਦਾ ਇਹੀ ਕਹੀ ਗਿਆ ਤੁਹਾਡੀ ਬਾਣੀ ਗਲਤ ਆ ਸਾਡੀ ਬਾਣੀ ਠੀਕ ਆ ਤੁਹਾਡੀ ਬਾਣੀ ਗਲਤ ਸਾਡੀ ਬਾਣੀ ਸਹੀ ਆ ਜਨ ਕੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀਗਾ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀ ਉਹਨੂੰ ਗੁੱਸਾ ਚੜਿਆ ਕਿ ਨੈਤਰੀਏ ਜੇ ਕਿਸੇ ਦੇ ਧਰਮ ਨੂੰ ਕੋਈ ਗਲਤ ਕਹੋਗਾ ਉਹ ਮੂੰਹ ਤੇ ਹੀ ਗਲਤ ਬੋਲਣ ਲੱਗ ਗਿਆ ਜਦੋਂ ਗਲਤ ਬੋਲਣ ਲੱਗ ਗਿਆ ਉਹਨੂੰ ਗੁੱਸਾ ਚੜ ਗਿਆ ਠੀਕ ਆ ਕਿ ਨਹੀਂ ਇਹ ਗੱਲ ਆ ਵੀ ਕੋਈ ਵੀ ਬੰਦਾ ਕਿਸੇ ਨੂੰ ਗਲਤ ਨਹੀਂ ਕਰਨਾ ਚਾਹੁੰਦਾ ਮਾਰਨਾ ਨਹੀਂ ਜਾਂ ਉਹ ਸੌਦਾ ਨਹੀਂ ਲਾਉਣਾ ਚਾਹੁੰਦਾ ਜਦੋਂ ਕਿਸੇ ਦੇ ਧਰਮ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਅਟੈਕ ਕਰਦਾ ਵਾ ਤਾਂ ਬੰਦੇ ਨੂੰ ਜਦੋਂ ਅੱਕ ਜਾਂਦਾ ਫਿਰ ਇਹ ਸਟੈਪ ਚੱਕਦਾ ਨਹੀਂ ਮਤਲਬ ਕੋਈ ਨਹੀਂ ਚੱਕਦਾ ਕੁਝ ਨਹੀਂ ਅੰਗਸਿੰਧਾਂ ਨੇ ਬੇਅਦਬੀ ਦੀ ਜਿਹੜੀ ਉਹਨੇ ਕੋਸ਼ਿਸ਼ ਬੰਦੇ ਨੇ ਕੀਤੀ ਹੈ ਅਣਜਾਣ ਬੰਦੇ ਨੇ ਹਾਂਜੀ ਨਿਆਂ ਸਿੰਘਾਂ ਨੇ ਸੌਦਾ ਲਗਾਤਾ ਲਗਾਤਾ ਹੀ ਦਿਨ ਰਾਤ ਦੀ ਗੱਲ ਹੈ ਦੋ ਤਿੰਨ ਵੱਜ ਚੁੱਕੇ ਆ ਹੁਣ ਦਿਨ ਚੜ ਚੁੱਕਾ ਆ ਯਾਰ ਡਿਮਾਂਡ ਕੀ ਹੈਗੀ ਆ ਮਤਲਬ ਕਿਉਂ ਆਪਾਂ ਰੁਕੇ ਕਿਉਂ ਹੋਏ ਆ ਨਹੀਂ ਰੁਕੇ ਕੋਈ ਗੱਲ ਨਹੀਂ ਡਿਮਾਂਡ ਵੀ ਕੋਈ ਗੱਲ ਨਹੀਂ ਹੈਗੀ ਅਸੀਂ ਇਹ ਕਹਿੰਨੇ ਆ ਵੀ ਸੱਚਾਈ ਲੋਕਾਂ ਨੂੰ ਪਤਾ ਲੱਗੇ ਵੀ ਗਾਹਾਂ ਤੋਂ ਜਿਹੜਾ ਬੰਦਾ ਹੈ ਗਲਤ ਇਹ ਕੰਮ ਕਰੂਗਾ ਗੁਰੂਗ੍ਰੰਥ ਸਾਹਿਬ ਜੀ ਨਾਲ ਕੋਈ ਝਾਕੂਗਾ ਤਾਂ ਉਹਦਾ ਵੀ ਇਲਜ਼ਾਮ ਇਹੀ ਹੋਣਾ ਵਾ ਜਿਹੜਾ ਅੱਜ ਹੋਇਆ ਜਿਹਦਾ ਜਿਹੜਾ ਬੇਅਦਬੀ ਕਰਨਾ ਆਇਆ ਇਹ ਕੁਝ ਨਾਨ ਸਿੰਘ ਕਹਿ ਰਹੇ ਨੇ ਵੀ ਜਿਨ੍ਹਾਂ ਨੇ ਸੌਦਾ ਲਗਾਇਆ ਉਹਨਾਂ ਨੂੰ ਅਰੈਸਟ ਨਹੀਂ ਹੋਣ ਦਿੱਤਾ ਜਾਵੇਗਾ ਉਹਦੇ ਬਾਰੇ ਦੱਸੋ ਥੋੜਾ ਨਹੀਂ ਨਹੀਂ ਅਰੈਸਟ ਦੇਖੋ ਮੇਰੀ ਗੱਲ ਸੁਣੋ ਕਾਨੂੰਨ ਨੇ ਆਪਣਾ ਕੰਮ ਕਰਨਾ ਵਾ ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਕੋਈ ਕਾਨੂੰਨ ਨਾ ਸੀ ਧੱਕਾ ਕਰਨਾ ਕਾਨੂੰਨ ਨੇ ਆਪਣਾ ਕੰਮ ਕਰਨਾ ਵਾ ਕਿੰਨੇ ਵਜੇ ਦੇਖਣਾ ਜੇ ਨਹੀਂ ਰੈਸਟ ਕਰਨ ਦੇਣਾ ਤਾਂ ਨਹੀਂ ਕਰਨ ਦੇਣਾ ਕਿਉਂ ਜੀ ਬੇਅਦਬੀ ਕੀਤੀ ਹੈ ਜੇ ਬੇਅਦਬੀ ਬੰਦਾ ਕਰਨਾ ਆਇਆ ਵਾ ਉਹ ਉਹ ਵੀ ਤਾਂ ਗਲਤ ਆ ਰਹਿ ਕੇ ਕਸਮਾ ਤੁਸੀਂ ਮੰਨੋ ਮੰਨੋਗੇ ਕਿ ਨਹੀਂ ਮੰਨੋਗੇ ਇਹ ਗੱਲ ਕੋਈ ਵੀ ਬੰਦਾ ਗੱਲ ਮੈਨੂੰ ਜੇ ਕਿਸੇ ਦੇ ਧਰਮ ਤੇ ਕੋਈ ਅਟੈਕ ਕਰਦਾ ਵਾ ਇਹ ਸੈਲਫ ਡਿਫੈਂਸ ਆ ਜੀ ਇਹ ਕਿ ਇਹ ਹੱਤਿਆ ਨਹੀਂ ਮੰਨੀ ਜਾਣੀ ਹੈਗੀ ਇਹ ਸੈਲਫ ਡਿਫੈਂਸ ਆ ਉਹ ਬੰਦਾ ਬੇਅਤਵੀ ਕਰਨ ਆਇਆ ਸਾਡੇ ਗੁਰੂ ਦੀ ਸਾਡੇ ਗੁਰੂ ਦੇ ਅੰਗ ਪਾਰਨ ਆਇਆ ਉਹ ਉਹਦੀ ਹੱਤਿਆ ਕਰਨ ਆਇਆ ਜਦੋਂ ਉਹਦੀ ਹੱਤਿਆ ਕਰਨ ਆਇਆ ਸੈਲਫ ਡਿਫੈਂਸ ਦੇ ਵਿੱਚ ਉਹਦੇ ਨਾਲ ਹੋ ਗਿਆ ਠੀਕ ਹੈ ਠੀਕ ਹੈ ਠੀਕ ਹੈ ਕਿ ਨਹੀਂ ਉਹਦਾ ਸੈਲਫ ਡਿਫੈਂਸ ਆ ਨਾ ਇਹ ਕੋਈ ਵੀ ਮੰਨਿਆ ਜਾਵੇ ਕਾਨੂੰਨ ਵੀ ਇਹ ਗੱਲ ਮੰਨੂਗਾ ਸੈਲਫ ਡਿਫੈਂਸ ਆ ਜੀ ਬਾਕੀ ਕਾਨੂੰਨ ਨੇ ਆਪਣਾ ਕੰਮ ਕਰਨਾ